ਅੱਜ ਦੀ ਵੀਡੀਓ ਬਹੁਤ ਸ਼ਾਨਦਾਰ ਪਿੰਡ ਫਗਵਾੜੇ ਏਰੀਏ ਦਾ ਲਖਪੁਰ ਸਾਹਨੀ, ਜਿਹਨੂੰ ਬੋਹੜਾਂ ਦਾ ਪਿੰਡ ਵੀ ਕਿਹਾ ਜਾਂਦਾ ਆ। ਇੱਥੇ ਇੱਕ ਚੀਜ਼ ਦੇਖਣ ਨੂੰ ਮਿਲੀ ਸਾਨੂੰ, ਇਹਨਾਂ ਨੇ ਪਿੰਡ ਦੇ ਗੰਦੇ ਪਾਣੀ ਨੂੰ ਇਕੱਠਾ ਕਰਨ ਲਈ ਇੱਕ ਬੜਾ ਵਧੀਆ ਚੀਜ਼ ਬਣਾਈ ਹੋਈ ਆ। ਆਹ ਦੇਖੋ ਜੀ, ਆਹ ਛੋਟੇ ਛੋਟੇ ਖੂਹ ਦੀਆਂ ਹੌਦੀਆਂ ਬਣਾਈਆਂ ਹੋਈਆਂ, ਖੂਹ ਬਣਾਏ ਹੋਏ ਆ। ਪਿੱਛੋਂ ਪਿੰਡ ਦਾ ਗੰਦਾ ਪਾਣੀ ਆ ਰਿਹਾ ਆ। ਦੇਖੋ, ਆਹ ਪਿੰਡ ਦਾ ਗੰਦਾ ਪਾਣੀ ਆਹ ਨਾਲਿਆਂ 'ਚ ਦੀ ਆਂਦਾ ਆ। ਆਹ ਦੇਖੋ, ਪਹਿਲਾਂ ਛੋਟੀ ਖੂਹੀ 'ਚ ਜਾਂਦਾ, ਇਹਦੇ ਵਿੱਚ ਕਚਰਾ ਜਮ੍ਹਾਂ ਹੋ ਰਿਹਾ ਹੈ। ਇਸ ਤੋਂ ਅੱਗੇ ਅੱਗੇ ਇੱਕ ਹੋਰ ਖੂਹੀ ਆ ਗਈ, ਜਿਹੜਾ ਉਹ ਹੋਰ ਕਚਰਾ ਆ ਉਹ ਇਹਦੇ ਵਿੱਚ ਆ ਗਿਆ ਜੀ। ਆਹ ਦੇਖ ਸਕਦੇ ਆ, ਇਹ ਪਾਣੀ ਨੂੰ ਪਿਊਰੀਫਾਈ ਕਰਨ ਦਾ ਆ ਕਿ ਆਹ ਦੇਖੋ ਜੀ, ਆਹ ਖੂਹੀ ਆ ਜਿਹੜੀ, ਪੁਣ ਕੇ ਪਾਣੀ ਇਹਦੇ ਵਿੱਚ ਆ ਗਿਆ। ਇਹ ਕਾਫੀ ਉਹਦੇ ਨਾਲੋਂ ਸਾਫ਼ ਹੋ ਗਿਆ ਹੈ, ਦੇਖ ਸਕਦੇ ਆ। ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਸਾਫ਼ ਸਫਾਈ ਦਾ। ਆਹ ਦੇਖੋ, ਨਾਲ ਹੋਰ ਆ ਖਜੂਰਾਂ ਦੇ ਆ। ਆਹ ਅਗਲਾ ਖੂਹ ਆ, ਉਹ 'ਚ ਸਾਫ਼ ਹੋ ਕੇ ਉਸ ਤੋਂ ਬਾਅਦ ਦੇ ਵਿੱਚ ਆਹ ਦੇਖੋ ਜੀ, ਇਹਦੇ ਵਿੱਚੋਂ ਪਾਣੀ ਸਾਫ਼ ਹੋ ਕੇ ਥੋੜਾ ਥੋੜਾ ਹੋ ਕੇ ਅੱਗੇ ਪਹੁੰਚ ਜਾਂਦਾ ਛੱਪੜ ਦੇ ਵਿੱਚ। ਆ ਛੱਪੜ 'ਚ ਪਾਣੀ ਪਹੁੰਚ ਗਿਆ। ਸਾਈਡਾਂ ਤੇ ਇਹਨਾਂ ਨੇ ਖਜੂਰਾਂ ਲਾਈਆਂ ਹੋਈਆਂ। ਇਹ ਪਾਣੀ ਖੇਤਾਂ ਦੀ ਸਿੰਚਾਈ ਲਈ, ਹੋਰ ਕੰਮਾਂ ਲਈ ਕੰਮ ਆਉਂਦਾ ਆ। ਤੇ ਪਿੰਡ ਦੇ ਵਿੱਚ ਗੰਦ ਵੀ ਬਹੁਤ ਘੱਟ ਪੈ ਰਿਹਾ, ਸਾਫ਼ ਸੁਥਰਾ ਪਿੰਡ ਆ। ਆਹ ਦੇਖੋ, ਨਾਲ ਨਾਲ ਇਹਨਾਂ ਨੇ ਖਜੂਰਾਂ ਦੇ ਰੁੱਖ ਲਾਏ ਹੋਏ ਆ। ਇੱਕ ਖਜੂਰ ਖਾ ਕੇ ਵੀ ਦੇਖ ਲੈਂਦੇ ਆ, ਛੋਟੀ ਜਿਹੀ ਤੇ ਆ, ਕਿੱਦਾਂ ਇਹ ਮਿੱਠੀਆਂ ਆ। ਦੇਖੋ ਜੀ, ਸਾਰੇ ਪਿੰਡਾਂ ਨੂੰ ਸਾਡੀ ਇਹੀ ਕਹਿਣ ਦਾ ਮਕਸਦ ਆ ਕਿ ਇਦਾਂ ਦੇ ਉਪਰਾਲੇ ਕਰੋ, ਆਪਣੇ ਪਿੰਡਾਂ ਨੂੰ ਸਾਫ਼ ਸੁਥਰਾ ਸੋਹਣਾ ਬਣਾਓ। ਇਹ ਛੋਟੇ ਛੋਟੇ ਕੰਮਾਂ ਦੇ ਨਾਲ ਹੀ ਪੰਜਾਬ ਦਾ ਵਿਕਾਸ ਹੋਣਾ ਆ, ਸਾਫ਼ ਸਫਾਈ ਹੋਊਗੀ। ਤੇ ਜਿਹੜੀ ਖੇਤਾਂ ਦੇ ਨਾਲ ਬਰਮ ਆ, ਉਹ ਵੀ ਦੇਖੋ ਮਿੱਟੀ ਲਾਈ ਹੋਈ ਆ, ਟੈਂਕੀ ਆ, ਸਾਰੇ ਪਾਸੇ ਬੜਾ ਸੋਹਣਾ ਪਿੰਡ ਆ। ਧੰਨਵਾਦ। ਇੱਥੇ ਬਾਬਾ ਜੀ ਸੀਗੇ, ਜਿਨ੍ਹਾਂ ਨੂੰ ਪਿੱਪਲਾਂ ਦਾ ਬਾਬਾ ਵੀ ਕਹਿੰਦੇ ਆ। ਉਹਨਾਂ ਨੇ ਅਣਗਿਣਤ ਪਿੰਡ ਦੇ ਵਿੱਚ ਆਲੇ ਦੁਆਲੇ ਪਿੱਪਲ, ਬੋਹੜਾਂ ਦੇ ਰੁੱਖ ਲਾਏ ਸੀਗੇ। ਆਹ ਦੇਖੋ, ਚਾਰੇ ਪਾਸੇ ਜਿੱਥੇ ਮਰਜ਼ੀ ਛਾਂ ਲਈ ਬੋਹੜਾਂ ਦੇ ਰੁੱਖ ਤੁਹਾਨੂੰ ਮਿਲ ਜਾਣਗੇ। ਇਹ ਪਿੰਡ ਨੂੰ ਬੋਹੜਾਂ ਦਾ ਪਿੰਡ ਵੀ ਕਿਹਾ ਜਾਂਦਾ ਹੈ। ਸ਼ਾਨਦਾਰ ਪਿੰਡ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।